ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਬਈ। ਹੋਰ ਸੁਣਾਓ ਸਾਰੇ ਕਿਵੇਂ ਹੋ? ਠੀਕ ਹੋ? ਚਲੋ ਸਾਰੇ ਠੀਕ ਹੀ ਚਾਹੀਦੇ ਆ। ਠੰਡ ਹੋ ਗਈ ਆ, ਸਕਿਨ ਆ ਜਿਹੜੀ ਡਰਾਈ ਹੋਣੀ ਸ਼ੁਰੂ ਹੋ ਗਈ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਆਪਾਂ ਛੋਟੀਆਂ-ਛੋਟੀਆਂ ਰੈਮਡੀਆਂ ਤੁਹਾਨੂੰ ਦੱਸਦੇ ਰਹਿੰਦੇ ਆ, ਉਹਨਾਂ ਨੂੰ ਜ਼ਰੂਰ ਟਰਾਈ ਕਰਿਓ ਤਾਂ ਕਿ ਜਿਹੜੀ ਤੁਹਾਡੀ ਸਕਿਨ ਆ ਡਰਾਈ ਨਾ ਹੋਵੇ ਤੇ ਇਹਦੇ ਤੇ ਝੁਰੜੀਆਂ ਜਿਹੜੀਆਂ wrinkles ਨਾ ਪੈਣ। ਤੇ ਅੱਜ ਜਿਹੜੀ ਵੀਡੀਓ ਲੈ ਕੇ ਆਏ ਆ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿਹੜਾ ਆਪਾਂ ਮਤਲਬ ਚੀਜ਼ ਵਰਤਦੇ ਆ ਝੁਰੜੀਆਂ ਤੋਂ ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਜਿਹਦੇ, ਠੀਕ ਆ। ਤੇ ਉਹ ਜੇਕਰ ਤੁਸੀਂ ਵੀ ਉਸ ਚੀਜ਼ ਨੂੰ ਟਰਾਈ ਕਰੋਗੇ, ਛੋਟੀ ਜਿਹੀ ਰੈਮਡੀ ਆ, ਘਰ ਵਿੱਚ ਪਏ ਸਮਾਨ ਨਾਲ ਹੀ ਕਰਨੀ ਹੈ, ਕੋਈ ਕੁਛ ਬਾਹਰੋਂ ਨਹੀਂ ਲੈ ਕੇ ਆਉਣਾ, ਠੀਕ ਆ। ਤੁਹਾਡੇ ਕੋਲੇ ਹੋਊਗਾ ਹੀ ਉਹ ਚੀਜ਼ਾਂ ਤੇ ਉਹਦੇ ਨਾਲ ਜਿਹੜੀਆਂ ਕਿ ਝੁਰੜੀਆਂ ਬਿਲਕੁਲ ਵੀ ਜੇ ਤੁਹਾਡੇ ਪਈਆਂ ਤਾਂ ਪੈਣਗੀਆਂ ਨਹੀਂ, ਮਤਲਬ ਕਿ ਹਟ ਜਾਣਗੀਆਂ, ਤੇ ਜੇ ਤੁਹਾਡੇ ਨਹੀਂ ਪਈਆਂ ਤਾਂ ਤੁਹਾਡੇ ਕਦੇ ਵੀ ਪੈਣਗੀਆਂ ਨਹੀਂ। ਤੁਸੀਂ ਉਹ ਚੀਜ਼ ਨੂੰ ਟਰਾਈ ਕਰੋਗੇ, ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ। ਤੇ ਆਪਾਂ ਤੁਹਾਨੂੰ ਹੁਣ ਦੱਸਦੇ ਹਾਂ ਉਹਦੇ ਲਈ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ, ਕੀ ਕੀ ਚੀਜ਼ਾਂ ਚਾਹੀਦੀਆਂ, ਠੀਕ ਆ। ਤੇ ਸਾਰੇ ਜਾਣੇ ਬਹੁਤ ਜ਼ਿਆਦਾ ਸੋਹਣੇ ਕਮੈਂਟ ਕਰਦੇ ਆ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਆਪਣੀ ਸਪੋਰਟ ਕਰਨ ਲਈ, ਤੇ ਆਪਣੀ ਸਪੋਰਟ ਆ ਜਿਹੜੀ ਐਂ ਬਣਾਈ ਰੱਖਿਓ, ਠੀਕ ਆ। ਇੱਕ ਆਪਾਂ ਵੀਡੀਓ ਪਾਈ ਸੀਗੀ ਹੇਅਰ ਕੇਅਰ ਰੂਟੀਨ ਦੀ, ਤੇ ਉਹਦੇ ਤੇ ਇੱਕ ਦੋ ਭੈਣਾਂ ਦੇ ਕਮੈਂਟ ਆਏ ਸੀ ਵੀ ਜਿਹੜਾ ਸੀਰਮ ਆ ਤੁਸੀਂ ਕਿਵੇਂ ਬਣਾਇਆ। ਸੀਰਮ ਤਾਂ ਆਪਾਂ ਭੈਣੇ ਮੇਰਾ ਤਾਂ ਹੁਣ ਕਾਫੀ ਪਿਆ ਹਜੇ, ਠੀਕ ਆ। ਵੈਸੇ ਮੈਂ ਬਣਾਉਂਗੀ ਤਾਂ ਤੁਹਾਨੂੰ ਵੀਡੀਓ ਸ਼ੇਅਰ ਕਰ ਦੂੰਗੀ ਕਿਵੇਂ ਬਣਾਇਆ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਆਪਾਂ ਇੱਕ ਤਾਂ ਗੁੜਹਲ ਦੇ ਪੱਤੇ ਲਏ ਸੀ, ਗੁੜਹਲ ਦੇ ਫੁੱਲ ਤੇ ਉਹਦੇ ਕੜੀ ਪੱਤਾ, ਠੀਕ ਆ, ਤੇ ਮੇਥੀ ਦਾਣਾ, ਕਲੌਂਜੀ ਤੇ ਥੋੜ੍ਹੀ ਜਿਹੀ ਪਾਈ ਸੀ ਆਪਾਂ ਐਲੋਵੀਰਾ ਜੈਲ ਦੇ। ਉਹ ਇੱਕ ਭੈਣ ਦਾ ਕਮੈਂਟ ਸੀ ਵੀ ਐਲੋਵੀਰਾ ਜੈਲ ਆ ਜਿਹੜੀ ਤੁਸੀਂ ਮਤਲਬ ਜਾਂ ਘਰ ਵਾਲੀ ਪਾਈ ਆ, ਠੀਕ ਆ। ਤੇ ਆਪਾਂ ਜਿਹੜੀ ਕਿ ਉਹ ਐਲੋਵੀਰਾ ਜੈਲ ਆ ਆਪਾਂ ਘਰੋਂ ਹੀ ਪਾਇਆ ਸੀ, ਐਡਾ ਸਾਰਾ ਲੀਵ ਜਿਹੜਾ ਕਿ ਤੋੜ ਕੇ ਉਹਨੂੰ ਥੋੜ੍ਹਾ ਜਿਹਾ ਕੱਟ ਕੇ 3-4 ਪੀਸ ਕਰਕੇ ਪਾਏ ਸੀ, ਠੀਕ ਆ। ਤੇ ਉਹ ਜਦੋਂ ਬਣ ਜੇ, ਠੰਡਾ ਹੋ ਜੇ, ਠੰਡਾ ਕਰਕੇ ਬੋਤਲ 'ਚ ਭਰ ਲੈਣਾ ਤੁਸੀਂ। ਜੇ ਕੰਚ ਦੀ ਆ ਤਾਂ ਸਭ ਤੋਂ ਬੈਸਟ ਆ, ਜੇ ਨਹੀਂ ਹੈਗੀ ਤਾਂ ਚਲੋ ਪਲਾਸਟਿਕ ਦੀ 'ਚ ਵੀ ਪਾ ਸਕਦੇ ਆ, ਠੀਕ ਆ। ਤੇ ਉਸ ਤੋਂ ਬਾਅਦ ਆਪਾਂ ਉਹਦੇ 'ਚ 4 ਤੋਂ 5 ਕੈਪਸੂਲ ਆ ਜਿਹੜੇ ਉਹਦੇ ਪਾਏ ਆ ਵਿਟਾਮਿਨ ਈ ਦੇ, ਠੀਕ ਆ। ਮੈਂ ਤੁਹਾਨੂੰ ਦਿਖਾਉਣੀ, ਮੇਰੀ ਬੋਤਲ ਫੁੱਲ ਪਈ, ਇੱਕ ਮੇਰਾ ਡੱਬਾ ਭਰਿਆ ਸੀ, ਉਹ ਡੱਬਾ ਮੇਰਾ ਹੁਣ ਫਿਨਿਸ਼ ਹੋ ਗਿਆ। ਤੁਹਾਨੂੰ ਦਿਖਾਉਣੀ ਆ, ਮੇਰੀ ਬੋਤਲ ਤਾਂ ਹਜੇ ਫੁੱਲ ਭਰੀ ਪਈ ਆ। ਆਹ ਦੇਖੋ ਸੀਰਮ ਦੀ, ਠੀਕ ਆ। ਤਾਂ ਹੁਣ ਮੈਂ ਦੁਬਾਰਾ ਇੰਨਾ ਹੀ ਹੋਰ ਬਣਾਉ, ਕਿਉਂਕਿ ਇਹ ਥੋੜ੍ਹਾ ਜਿਹਾ ਤਾਂ ਬਣਦਾ ਨਹੀਂ ਹੈਗਾ, ਦੁਬਾਰਾ ਜੇ ਇੰਨਾ ਹੀ ਬਣਾਉਣਾ ਪਊਗਾ ਫੇਰ। ਤੇ ਇਹ ਕੰਚ ਦੀ ਬੋਤਲ ਆਪਣੇ ਕੋਲ, ਤੇ ਇਹ ਮੇਰਾ ਇੱਕ ਬਾਕਸ ਜਿਹਦੇ 'ਚ ਮੈਂ ਥੋੜ੍ਹਾ ਜਿਹਾ ਵੱਧ ਗਿਆ ਸੀ ਜਿਹੜਾ, ਉਹ ਫਿਰ ਮੈਂ ਪਾ ਲਿਆ ਸੀਗਾ ਅਲੱਗ। ਤੇ ਆਹ ਦੇਖੋ, ਇਹਨੂੰ ਮੈਂ ਡੇਲੀ ਰੂਟੀਨ 'ਚ, ਇਹ ਤੁਸੀਂ ਡੇਲੀ ਲਾਉਣਾ, ਆਏਂ ਨਹੀਂ ਵੀ ਜਿਸ ਦਿਨ ਵਾਲ ਧੋਣੇ ਉਸ ਦਿਨ ਹੀ ਲਾਉਣਾ। ਇਹਨੂੰ ਤੁਸੀਂ ਡੇਲੀ ਮਤਲਬ ਸਪਰੇਅ ਬੋਤਲ 'ਚ ਪਾ ਕੇ ਰੱਖ ਲਓ, ਤਾਂ ਡੇਲੀ ਤੁਸੀਂ ਇੱਕ ਵਾਰੀ ਜਦੋਂ ਆਪਦਾ ਸਿਰ ਮਤਲਬ ਆਪਾਂ ਨਹਾ ਕੇ ਸਿਰ ਵਾਹੁਣਾ ਹੁੰਦਾ, ਉਦੋਂ ਤੁਸੀਂ 5-10 ਮਿੰਟ ਪਹਿਲਾਂ ਆਪਦੇ ਵਾਲਾਂ 'ਤੇ ਇਹਦੀ ਸਪਰੇਅ ਐਵੇਂ ਕਰਕੇ ਕਰ ਲਓ, ਤਾਂ ਫਿਰ ਵਾਲ ਜਿਹੜੇ ਸੁੱਕ ਜਾਣਗੇ ਤੇ ਉਸ ਤੋਂ ਬਾਅਦ ਤੁਸੀਂ ਆਪਦੇ ਵਾਲ ਆ ਜਿਹੜੇ ਵਾਹ ਲਓ। ਬਹੁਤ ਵਧੀਆ ਰਿਜ਼ਲਟ ਆ ਇਹਦਾ, ਵਾਲ ਝੜਨੋਂ ਬਿਲਕੁਲ ਤੁਹਾਡੇ ਹਟ ਜਾਣਗੇ, ਠੀਕ ਆ। ਤੇ ਛਾਈਆਂ ਬਾਰੇ ਬਹੁਤ ਕਮੈਂਟ ਆਉਂਦੇ, ਇੱਕ ਝੁਰੜੀਆਂ ਦਾ ਕਮੈਂਟ ਆਇਆ ਸੀ। ਝੁਰੜੀਆਂ ਵਾਸਤੇ ਆਪਾਂ ਅੱਜ ਤੁਹਾਨੂੰ ਛੋਟਾ ਜਿਹਾ ਇੱਕ ਨੁਸਖਾ ਦੱਸਣ ਲੱਗਿਆ, ਤੁਸੀਂ ਉਹ ਚੀਜ਼ ਨੂੰ ਟਰਾਈ ਕਰ ਲਿਓ, ਠੀਕ ਆ। ਤੇ ਉਹਦੇ ਵਾਸਤੇ ਤੁਸੀਂ ਕੀ ਲੈਣਾ, ਥੋੜ੍ਹੀ ਜਿਹੀ ਲੈਣੀ ਹੈ ਤੁਸੀਂ ਮਲਾਈ, ਜਿਹੜੀ ਕਿ ਆਪਣੇ ਕੋਲੇ ਆ ਦੇਖੋ, ਉਬਾਲੇ ਹੋਏ ਦੁੱਧ ਦੀ ਲੈਣੀ ਆ, ਠੀਕ ਆ। ਕਰੀਮ ਨਹੀਂ ਲੈਣੀ ਜਿਹੜੀ ਹੁੰਦੀ ਦੁੱਧ ਦੀ, ਉਬਾਲੇ ਹੋਏ ਦੁੱਧ ਦੀ ਮਲਾਈ ਲੈਣੀ ਆ ਆਪਾਂ। ਇਹਨੂੰ ਥੋੜ੍ਹੀ ਜਿਹੀ ਨੂੰ ਆਪਾਂ ਹੱਥ 'ਤੇ ਹੀ ਰੱਖ ਲੈਣਾ, ਆਹ ਦੇਖੋ, ਠੀਕ ਆ, ਦੇਖੋ ਐਵੇਂ ਹੱਥ 'ਤੇ ਹੀ ਰੱਖ ਲੈਣਾ ਤੁਸੀਂ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹਦੇ 'ਚ 2 ਤੋਂ 3 ਡਰੋਪਸ ਨਿੰਬੂ ਦੀਆਂ, ਜੇ ਤੁਹਾਨੂੰ ਨਿੰਬੂ ਸੂਟ ਕਰਦਾ ਤਾਂ ਤੁਸੀਂ ਇਹਦੇ ਵਿੱਚ 2 ਤੋਂ 3 ਡਰੋਪਸ ਆ ਜਿਹੜੀਆਂ ਨਿੰਬੂ ਦੀਆਂ ਪਾਉਣੀਆਂ, ਕਿਉਂਕਿ ਨਿੰਬੂ ਵਿੱਚ ਵਿਟਾਮਿਨ ਸੀ ਹੁੰਦਾ ਤੇ ਜਿਹੜਾ ਕਿ ਆਪਣੇ ਫੇਸ ਵਾਸਤੇ ਬਹੁਤ ਜ਼ਿਆਦਾ ਵਧੀਆ ਜੀ, ਜਿਸ ਦੇ ਨਾਲ wrinkles ਆ ਜਿਹੜੇ ਉਹ ਤੁਹਾਡੇ ਫੇਸ 'ਤੇ ਨਹੀਂ ਆਉਣਗੇ, ਠੀਕ ਆ। ਐਵੇਂ ਆਪਾਂ ਪਾ ਲੈਣੀ ਆ ਤੇ ਇਹਦੇ ਵਿੱਚ ਆਪਾਂ ਬਸ, ਠੀਕ ਆ, 2 ਤੋਂ 3 ਡਰੋਪਸ ਹੀ ਪਾਉਣੀਆਂ। ਤੇ ਇੱਕ ਲੈਣੀ ਆਪਾਂ ਐਲੋਵੀਰਾ ਜੈਲ, ਆਹ ਵਾਲੀ ਆਪਣੇ ਕੋਲੇ ਪਤੰਜਲੀ ਦੀ, ਤੁਸੀਂ ਕੋਈ ਵੀ ਲੈ ਸਕਦੇ ਜਿਹੜੀ ਵੀ ਹੋਵੇ ਤੁਹਾਡੇ ਕੋਲੇ, ਠੀਕ ਆ। ਤੇ ਤੁਸੀਂ ਮਤਲਬ ਤਾਜ਼ੀ ਕੱਢ ਕੇ ਆਪਦੇ ਪੱਤੇ ਜੋ ਜਿਵੇਂ ਘਰ ਦੀ ਹੁੰਦੀ ਆ ਉਹ ਵੀ ਲੈ ਸਕਦੇ ਹੋ। ਜੇ ਇਹਨੂੰ ਬਣਾ ਕੇ ਰੱਖਣਾ 5-4 ਦਿਨ ਬਣਾ ਕੇ ਵੀ ਰੱਖ ਸਕਦੇ ਆ, ਖਰਾਬ ਨਹੀਂ ਹੁੰਦੀ ਗੀ, ਠੀਕ ਆ, ਫਰਿੱਜ 'ਚ। ਤਾਂ ਫਿਰ ਤੁਸੀਂ ਜਿਹੜੀ ਕਿ ਆਹ ਵਾਲੀ ਬਾਜ਼ਾਰ ਵਾਲੀ ਪਾਉਣੀ ਆ, ਜੇ ਤੁਸੀਂ ਨਾਲ ਦੀ ਨਾਲ ਬਣਾ ਕੇ ਲਾਉਣੀ ਆ ਫਿਰ ਤੁਸੀਂ ਆਪਦੀ ਜਿਹੜੀ ਕਿ ਘਰ ਵਾਲੀ ਆਪਾਂ ਪਾ ਸਕਦੇ ਆ, ਠੀਕ ਆ, ਉਹ ਜ਼ਿਆਦਾ ਟਾਈਮ ਨਹੀਂ ਰਹਿੰਦੀ ਗੀ, ਇਹ ਚੀਜ਼ ਦਾ ਧਿਆਨ ਰੱਖਣਾ। ਤੇ ਇਹਦੇ 'ਚ ਆਪਾਂ 2 ਕੁ ਬੂੰਦਾਂ ਇਹਦੀਆਂ ਪਾਵਾਂਗੇ। ਲਓ ਜੀ, ਆਹ ਦੇਖ ਲਓ ਹੁਣ ਤੁਸੀਂ, ਆਪਾਂ ਇੰਨੇ ਕੁ ਪਾਏ, ਠੀਕ ਹੈ। ਇਹਨਾਂ ਚੀਜ਼ਾਂ ਨੂੰ ਆਪਾਂ ਕਰ ਲਾਂਗੇ ਹੁਣ ਚੰਗੀ ਤਰ੍ਹਾਂ ਮਿਕਸ। ਇਹ ਇੱਕ ਨਾ ਕਰੀਮ ਬਣ ਜੂਗੀ, ਦੇਖੀ ਜਾਏ ਤੁਹਾਨੂੰ ਦਿਖਾਉਣੀ ਆਪਾਂ, ਕਰੀਮ ਦੀ ਸ਼ੇਪ 'ਚ ਆ ਜੂਗਾ ਇਹ। ਜ਼ਿਆਦਾ ਭਾਂਡਾ ਭੁੰਡਾ ਲਵੇੜਨ ਦੀ ਲੋੜ ਨਹੀਂ, ਆਪਾਂ ਤੁਹਾਨੂੰ ਝੰਜਟ ਦੱਸਦੇ ਨਹੀਂ ਹੁੰਦੇ। ਤੁਹਾਡੀ ਸਕਿਨ ਦੀ ਡਰਾਈਨੈਸ ਵੀ ਬਿਲਕੁਲ ਚੱਕ ਦੂਗੀ ਤੇ ਜੇ ਤੁਹਾਡੇ ਫੇਸ 'ਤੇ wrinkles ਝੁਰੜੀਆਂ ਪਈਆਂ ਹੋਈਆਂ ਤਾਂ ਬਿਲਕੁਲ ਤੁਹਾਨੂੰ ਐਂ ਹੋ ਜਾਊਗਾ ਤੁਹਾਡਾ ਫੇਸ ਜਿਵੇਂ ਹਫ਼ਤਾ ਕੁ ਤੁਸੀਂ ਲਗਾਤਾਰ ਇਸ ਚੀਜ਼ ਨੂੰ ਟਰਾਈ ਕਰ ਲਿਓ, ਬਸ ਹਫ਼ਤੇ 'ਚ ਤੁਹਾਨੂੰ ਰਿਜ਼ਲਟ ਆ ਜਿਹੜਾ ਮਿਲ ਜੂਗਾ, ਠੀਕ ਆ। ਪਰ ਤੁਸੀਂ ਛੱਡਣਾ ਨਹੀਂ ਗਾ ਇਸ ਚੀਜ਼ ਨੂੰ, ਜੇ ਨਹੀਂ ਵੀ ਤਾਂ ਤੁਸੀਂ ਫੇਸ 'ਤੇ ਇਸ ਚੀਜ਼ ਨੂੰ ਟਰਾਈ ਕਰ ਸਕਦੇ ਹੋ ਤਾਂ ਤੁਸੀਂ ਰਿਜ਼ਲਟ ਆ ਜਿਹੜਾ ਦੇਖੋਗੇ। ਲਓ ਜੀ, ਆਹ ਦੇਖੋ ਇੱਕ ਕਰੀਮ ਬਣ ਗਈ ਹੁਣੀ, ਠੀਕ ਆ। ਫਿਰ ਤੁਸੀਂ ਕੀ ਕਰਨਾ, ਆਪਦੇ ਫੇਸ 'ਤੇ ਐਵੇਂ ਤੁਸੀਂ ਆਪਦੇ ਹੈਂਡਸ। ਲਓ ਜੀ, ਆਪਾਂ ਪੂਰੀ ਲਾ ਲਈ ਆ। ਦੇਖੋ, ਹੁਣ ਤੁਸੀਂ ਕੀ ਕਰਨਾ, ਮਸਾਜ ਕਰਨੀ ਆ। ਬਿਲਕੁਲ ਸੌਫਟ ਹੱਥਾਂ ਨਾਲ। ਜੇ ਤੁਹਾਨੂੰ ਨਿੰਬੂ ਸੂਟ ਕਰਦਾ ਤਾਂ ਤੁਸੀਂ ਪਾ ਲਿਓ, ਨਹੀਂ ਤੁਸੀਂ ਸਕਿੱਪ ਕਰ ਸਕਦੇ ਹੋ ਇਸ ਚੀਜ਼ ਨੂੰ। ਤੇ ਵੈਸੇ ਜੇ ਨਿੰਬੂ ਪਾਓਗੇ ਤਾਂ ਰਿਜ਼ਲਟ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ। ਜਿਨ੍ਹਾਂ ਨੂੰ ਬਿਲਕੁਲ ਹੀ ਨਹੀਂ ਸੂਟ ਕਰਦਾ ਉਹ ਚੀਜ਼ ਨੂੰ ਸਕਿੱਪ ਕਰਨ ਇਹਨੂੰ, ਨਹੀਂ ਤਾਂ ਜ਼ਰੂਰ ਪਾਓ, ਕਿਉਂਕਿ ਸਰਦੀ ਵਿੱਚ ਤਾਂ ਆਮ ਹੀ ਹੁੰਦੀ ਆ ਇਹ, ਗਰਮੀਆਂ ਵਿੱਚ ਹੀ ਇਹਨਾਂ ਦੀ ਤੋੜ ਹੁੰਦੀ ਆ। ਸਰਦੀਆਂ 'ਚ ਤਾਂ ਜਿਹੜੇ ਆਮ ਘਰਾਂ ਘੁਰਾਂ 'ਚ ਬੂਟੇ ਲੱਗੇ ਹੁੰਦੇ ਨੇ ਉਹਨਾਂ 'ਤੇ ਬਹੁਤ ਨਿੰਬੂ ਲੱਗਦੇ ਆ। ਇਸ ਚੀਜ਼ 'ਤੇ ਚੰਗੀ ਤਰ੍ਹਾਂ, ਜਿਵੇਂ ਹੁਣ ਆਪਣੇ ਇੱਥੇ ਹੁੰਦੀਆਂ ਝੁਰੜੀਆਂ, ਇਸ ਚੀਜ਼ 'ਤੇ ਲਾਈਨਾਂ ਪੈ ਜਾਂਦੀਆਂ ਨਾ ਇੱਥੇ ਪੂਰੀਆਂ, ਆਹ ਚੀਜ਼ 'ਤੇ ਇੱਥੇ 5 ਤੋਂ 7 ਮਿੰਟ ਤੁਸੀਂ ਐਵੇਂ ਮਸਾਜ ਕਰਨੀ ਹੈ, ਤੁਹਾਡੀ ਨਾ ਡਰਾਈਨੈਸ ਵੀ ਖਤਮ ਹੋ ਜੂਗੀ ਬਿਲਕੁਲ ਹੀ। ਤੇ ਇਹ ਨਹੀਂ ਵੀ ਤੁਸੀਂ ਇਹਨੂੰ ਲਗਾ ਕੇ ਧੋਣਾ ਪਊਗਾ ਤੁਹਾਨੂੰ, ਬਿਲਕੁਲ ਐਵੇਂ ਨਹੀਂ ਲੱਗੂਗਾ ਵੀ ਤੁਹਾਨੂੰ ਤੁਹਾਡਾ ਚਿਪਚਿਪਾ ਹੋ ਗਿਆ ਫੇਸ ਜਾਂ ਤੁਹਾਨੂੰ ਐਂ ਲੱਗਦਾ ਵੀ ਇਹ ਤਾਂ ਮੇਰਾ ਚਮਕੀ ਜਾਂਦਾ, ਕੁਛ ਵੀ ਨਹੀਂ। ਕਿਉਂਕਿ ਜਿਹੜੀ ਐਲੋਵੀਰਾ ਜੈਲ ਹੁੰਦੀ ਉਹ ਥੋੜ੍ਹੀ ਜਿਹੀ ਡਰਾਈ ਹੁੰਦੀ ਆ ਤੇ ਜਿਹੜੀ ਆਪਾਂ ਮਲਾਈ ਪਾਈ ਆ ਉਹ ਥੋੜ੍ਹਾ ਜਿਹਾ ਓਇਲੀ ਹੁੰਦਾ। ਦੋਨਾਂ ਚੀਜ਼ਾਂ ਨੂੰ ਜਦੋਂ ਆਪਾਂ ਮਿਕਸ ਕਰ ਦਿਆਂਗੇ ਤੇ ਇਹ ਦੋਨੇ ਚੀਜ਼ਾਂ ਇੰਨੀ ਕੁ ਵਧੀਆ ਇੱਕ ਕਰੀਮ ਤਿਆਰ ਹੋ ਜੂਗੀ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਤੁਹਾਡੇ ਫੇਸ 'ਤੇ। ਅੱਜ ਮੈਂ ਸਿਰ ਨਾ ਸੁਬਾਹ ਜਲਦੀ ਵਾਹ ਲਿਆ, ਉਹ ਹੋਰ ਹੀ ਹੋਇਆ ਪਿਆ। ਸੁਬਾਹ ਜਦੋਂ ਬੱਚੇ ਗਏ ਆ ਸਕੂਲ, ਉਦੋਂ ਹੀ ਨਹਾ ਕੇ ਉਦੋਂ ਹੀ ਵਾਹ ਲਿਆ। ਤੁਹਾਨੂੰ ਇਹ ਲਾਉਂਦਿਆਂ ਲਾਉਂਦੇ ਐਂ ਲੱਗੂ ਵੀ ਤੁਹਾਡਾ ਫੇਸ ਆ ਜਿਹੜਾ ਇੰਨਾ ਵਧੀਆ ਹੋ ਗਿਆ, ਇੰਨਾ ਵਧੀਆ ਹੋ ਗਿਆ। ਜਿਵੇਂ ਆਪਾਂ ਕੋਈ ਵੀ ਮੋਇਸਚਰਾਈਜ਼ਰ ਲਗਾ ਲੈਂਦੇ ਹਾਂ ਨਾ ਸਰਦੀ 'ਚ, ਤੇ ਫਿਰ ਇਹ ਮੋਇਸਚਰਾਈਜ਼ਰ ਆ ਜਿਹੜਾ ਐਵੇਂ ਲਗਾਇਆ ਹੋਊਗਾ ਤੇ ਇਹ ਤੁਹਾਨੂੰ ਐਂ ਵੀ ਨਹੀਂ ਪਤਾ ਲੱਗਣਾ ਵੀ ਤੁਹਾਡਾ ਲੱਗਿਆ ਹੋਇਆ ਫੇਸ 'ਤੇ ਕੁਛ। ਨਹੀਂ ਤਾਂ ਕਈ ਕਰੀਮਾਂ ਜਿਹੀਆਂ ਉੱਤੇ ਐਂ ਲੱਗਦਾ ਰਹਿੰਦਾ ਨਾ। ਆਹ ਦੇਖੋ ਤੁਸੀਂ, ਹੁਣ ਦੇਖੋ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਜਿਨ੍ਹਾਂ ਦੇ ਝੁਰੜੀਆਂ ਝੁਰੜੀਆਂ ਤਾਂ ਐਂ ਖਤਮ ਹੋ ਜਾਣਗੀਆਂ, ਤੁਸੀਂ ਬਸ ਹੈਰਾਨ ਹੀ ਮੰਨੋਗੇ ਇਸ ਚੀਜ਼ ਦਾ, ਠੀਕ ਆ ਨਾ। ਤੇ ਇਹ ਸੀਰਮ ਆ, ਜਿਹਨੇ ਬਣਾਉਣਾ ਤੇ ਬਣਾ ਲਿਓ, ਠੀਕ ਆ। ਤੇ ਬਹੁਤ ਵਧੀਆ ਰਿਜ਼ਲਟ ਆ। ਚੌਲ ਤੇ ਮੇਥੀ ਦਾਣਾ ਤੇ ਕਲੌਂਜੀ ਇੰਨੀ ਇੰਨੀ ਪਾਉਣੀ ਆ ਬਸ, ਤੇ ਗੁੜਹਲ ਦੇ ਪੱਤੇ ਮਿਲ ਗਏ, ਫੁੱਲ ਮਿਲ ਗਏ, ਉਹ ਇੰਨੇ ਸਾਰੇ ਪਾ ਲਿਓ ਤੇ ਇੱਕ ਕੜੀ ਪੱਤਾ ਪਾ ਲਿਓ, ਠੀਕ ਆ।
ਮੈਂ ਨਾ ਇਹਨੂੰ ਬਚਾ ਬਚਾ ਕੇ ਰੱਖਦੀ ਹਾਂ ਬੋਤਲ ਨੂੰ ਗੋਹਾ ਕਰਕੇ, ਕਿਉਂਕਿ ਮੈਨੂੰ ਐਂ ਹੁੰਦਾ ਵੀ ਜੇ ਇਹ ਡਿੱਗ ਗਈ ਤਾਂ ਸਾਰੀ ਖਿੱਲਰ ਜੂਗੀ। ਦੂਸਰੀ ਵਾਰੀ ਭਰੀ ਇਹ, ਮੈਂ ਇੱਕ ਵਾਰੀ ਪਹਿਲਾਂ ਵੀ ਬਣਾਇਆ ਸੀ, ਉਹ ਖਤਮ ਹੋ ਗਿਆ ਸੀ ਤੇ ਹੁਣ ਮੈਂ ਦੂਜੀ ਮਸਾਂ ਇਹ ਬੋਤਲ ਲੱਭੀ ਸੀ। ਪਹਿਲਾਂ ਮੈਨੂੰ ਕੰਚ ਦੀ ਬੋਤਲ ਨਹੀਂ ਮਿਲੀ ਸੀਗੀ। ਮੇਰਾ ਤੇਲ ਵੀ ਜਿਹੜਾ ਉਹ ਕੰਚ ਦੀ ਬੋਤਲ 'ਚ ਹੀ ਪਾਇਆ ਹੋਇਆ। ਜ਼ਿਆਦਾਤਰ ਨਾ ਕੱਚ ਦੀ ਚੀਜ਼, ਕੱਚ ਦੇ ਭਾਂਡੇ 'ਚ ਜ਼ਿਆਦਾ ਜਿਹੜੀ ਚੀਜ਼ ਜ਼ਿਆਦਾ ਟਾਈਮ ਰੱਖਣੀ ਹੁੰਦੀ, ਉਹ ਆਪਾਂ ਕੰਚ ਦੇ ਭਾਂਡੇ 'ਚ ਹੀ ਰੱਖ ਸਕਦੇ ਆ, ਕਿਉਂਕਿ ਪਲਾਸਟਿਕ 'ਚ ਖਰਾਬ ਹੋ ਜਾਂਦੀ ਹੈ ਛੇਤੀ। ਇਸ ਕਰਕੇ ਆਪਾਂ ਇਹਨੂੰ ਕੰਚ ਦੇ 'ਚ ਹੀ ਪਾਈ ਹੋਈ ਆ। ਤੇ ਆਹ ਮੇਰਾ ਰਾਈਸ ਵਾਟਰ, ਇਹ ਵੀ ਆਪਾਂ ਕੰਚ ਦੇ 'ਚ ਹੀ ਪਾਇਆ ਹੋਇਆ। ਇਹ ਪਰਫਿਊਮ ਵਾਲੀ ਸ਼ੀਸ਼ੀ ਆ। ਇਹ ਸਪਰੇਅ ਬੋਟਲ ਐਵੇਂ ਕਰਕੇ ਦਿਨ 'ਚ ਮੈਂ 3-4 ਵਾਰੀ ਦੀ ਸਪਰੇਅ ਕਰ ਲੈਂਦੀ ਆ। ਲਓ ਜੀ, ਜਿਹੜੀਆਂ ਹੋਮ ਰੈਮਡੀਜ਼ ਹੁੰਦੀਆਂ, ਇਹਨਾਂ ਦੇ ਰਿਜ਼ਲਟ ਬਹੁਤ ਵਧੀਆ ਹੁੰਦੇ ਆ, ਤੁਸੀਂ ਜ਼ਰੂਰ ਟਰਾਈ ਕਰਿਆ ਕਰੋ, ਠੀਕ ਆ। ਮਤਲਬ ਕਈ ਵਾਰੀ ਟਾਈਮ ਲੱਗ ਜਾਂਦਾ ਸਕਿਨ ਦੇ ਹਿਸਾਬ ਨਾਲ, ਕਿਸੇ ਨੂੰ ਜਲਦੀ ਮਿਲ ਜਾਂਦਾ ਉਹਦਾ ਫਾਇਦਾ ਤੇ ਕਿਸੇ ਨੂੰ ਥੋੜ੍ਹਾ ਜਿਹਾ ਲੇਟ ਮਿਲਦਾ ਇਸ ਤਰ੍ਹਾਂ, ਪਰ ਤੁਸੀਂ ਘਬਰਾਇਆ ਨਾ ਕਰੋ, ਜ਼ਰੂਰ ਟਰਾਈ ਕਰਿਆ ਕਰੋ ਕੈਮੀਕਲ ਵਾਲੀਆਂ ਚੀਜ਼ਾਂ ਨੂੰ ਛੱਡ ਕੇ, ਠੀਕ ਆ। ਜਿਵੇਂ ਹੁਣ ਆਪਾਂ ਫੇਸ ਵਾਸ਼ ਬਣਾਇਆ ਹੋਇਆ ਜਿਹੜਾ, ਆਪਾਂ ਉਹੀ ਯੂਜ਼ ਕਰਦੇ, ਆਪਾਂ ਕੋਈ ਫੇਸ ਵਾਸ਼ ਨਹੀਂ ਯੂਜ਼ ਕਰਦੇ। ਸਕਰੱਬ ਦੇ ਤੌਰ 'ਤੇ ਆਪਾਂ ਮਤਲਬ ਉਹ ਪਾ ਲੈਂਦੀ ਹਾਂ ਮੈਂ, ਥੋੜ੍ਹੀ ਜਿਹੀ ਅਲਸੀ ਪਾ ਲੈਂਦੀ ਹਾਂ, ਥੋੜ੍ਹਾ ਜਿਹਾ ਚੌਲਾਂ ਦਾ ਆਟਾ ਪਾ ਲੈਂਦੀ ਹਾਂ ਵਿੱਚ, ਇੱਕ ਦੋ ਚੁੰਡੀਆਂ ਮੈਂ ਉਹਦੀਆਂ ਵੀ ਪਾ ਲੈਂਦੀ ਹਾਂ, ਫਟਕੜੀ ਦੀਆਂ ਵੀ, ਅਤੇ ਉਹਦੇ ਤੌਰ 'ਤੇ ਆਪਾਂ ਉਹਨੂੰ ਕਰ ਲੈਂਦੇ ਹਾਂ। ਅਤੇ ਮਲੱਠੀ ਦਾ ਜਿਹੜਾ ਘਰੇ ਪੀਸਿਆ ਹੁੰਦਾ, ਉਹ ਸਕਰੱਬ ਦੀ ਤਰ੍ਹਾਂ ਬਣ ਜਾਂਦਾ, ਉਹ ਪਾ ਕੇ ਤੁਸੀਂ ਸਕਰੱਬ ਕਰ ਸਕਦੇ ਹੋ, ਪੈਕ ਲਾ ਸਕਦੇ ਹੋ ਘਰੇ ਹੀ, ਅਤੇ ਇੱਕ ਬਹੁਤ ਵਧੀਆ ਰਿਜ਼ਲਟ ਹੈ ਇਹਨਾਂ ਚੀਜ਼ਾਂ ਦੇ। ਲਓ ਜੀ, ਆਪਾਂ ਹੱਥਾਂ 'ਤੇ ਵੀ ਕਰ ਲਿਆ, ਦੇਖੋ ਤੁਸੀਂ। ਕਈਆਂ ਦੇ ਨਾ ਆਹ ਸਕਿੰਨ ਆ ਜਿਹੜੀ ਆਹ ਐਵੇਂ ਐਵੇਂ ਹੋ ਜਾਂਦੀ, ਐਵੇਂ ਆਹ ਢਿੱਲੀ ਹੋ ਜਾਂਦੀ ਹੈ, ਠੀਕ ਆ। ਤੁਸੀਂ ਹੈਂਡਸ ਦੀ ਵੀ ਨਾ ਐਵੇਂ ਕਰ ਕਰਕੇ ਹੱਥਾਂ ਦਾ ਵੀ ਤੁਹਾਡਾ ਨਾ, ਕਿਉਂਕਿ ਆਪਣੇ ਫੇਸ ਦੇ ਨਾਲ ਨਾਲ ਆਪਣੇ ਹੱਥ ਪੈਰ ਸੋਹਣੇ ਲੱਗਣੇ ਚਾਹੀਦੇ ਹੁੰਦੇ ਆ। ਤੇ ਚਲੋ ਜੀ ਠੀਕ ਆ, ਮਿਲਦੇ ਆ ਫਿਰ ਕੱਲ੍ਹ ਨੂੰ ਕੁਛ ਨਵਾਂ ਲੈ ਕੇ। ਉਮੀਦ ਕਰਦੀ ਆ ਵੀਡੀਓ ਵਧੀਆ ਲੱਗੀ। ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੀਆਂ ਭੈਣਾਂ ਨਵੀਆਂ ਆਈਆਂ, ਤੇ ਫਿਰ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਜੇ। 10 ਤੋਂ 15 ਮਿੰਟ ਰੋਜ਼ ਡੇਲੀ ਆਪਦੇ ਫੇਸ ਦੀ ਮਸਾਜ ਜ਼ਰੂਰ ਕਰਿਆ ਕਰੋ। ਮਸਾਜ ਨਾਲ ਹੀ ਬਹੁਤ ਫਰਕ ਪੈ ਜਾਂਦਾ ਗਲੋ ਦਾ, ਝੁਰੜੀਆਂ ਦਾ, ਛਾਈਆਂ ਦਾ, ਸਾਰੇ ਕਾਸੇ ਦਾ, ਠੀਕ ਆ। ਨਹੀਂ ਕੁਛ ਮਿਲਦਾ ਹੁੰਦਾ ਤਾਂ ਕੋਕੋਨਟ ਆਇਲ ਤਾਂ ਸਾਰਿਆਂ ਦੇ ਘਰੇ ਹੀ ਹੁੰਦਾ, ਉਹਦੇ ਨਾਲ ਹੀ ਕਰ ਲਿਆ ਕਰੋ, ਘਿਓ ਨਾਲ ਕਰ ਲਿਆ ਕਰੋ, ਦੇਸੀ ਨਾਲ, ਉਹ ਵੀ ਬਹੁਤ ਵਧੀਆ ਰਿਜ਼ਲਟ ਉਹਦੇ ਵੀ। ਲਓ ਜੀ, ਓਕੇ ਬਾਏ, ਮਿਲਦੇ ਹਾਂ ਕੱਲ੍ਹ ਨੂੰ ਫਿਰ।